ਪੀਆਰਟੀਸੀ ਦੀ ਬੱਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਬੱਸ ਦੇ ਪਰਖੱਚੇ ਉੱਡ ਗਏ ਹਨ, ਕਿਉਂਕਿ ਸਵੇਰੇ ਸਵੇਰੇ ਜਦੋਂ ਪੀਆਰਟੀਸੀ ਦੀ ਬੱਸ 100 ਦੇ ਕਰੀਬ ਸਵਾਰੀਆਂ ਲੈ ਕੇ ਮੱਲੇਵਾਲ ਤੋਂ ਪਟਿਆਲਾ ਜਾ ਰਹੀ ਸੀ ਤਾਂ ਬੱਸ ਦੀਆਂ ਕਮਾਣੀਆਂ ਟੁੱਟ ਗਈਆਂ। ਬੱਸ ਬੇਕਾਬੂ ਹੋ ਕੇ ਰੋਡ ਸਾਈਡ ਤੇ ਇੱਕ ਖੜੇ ਦਰਖਤ ਵਿੱਚ ਜਾ ਵੱਜੀ। ਦਰਖਤ ਦੇ ਟੋਟੇ ਟੋਟੇ ਹੋ ਗਏ। ਮੌਕੇ ਤੇ ਰਾਹਗੀਰਾਂ ਵੱਲੋਂ ਸਵਾਰੀਆਂ ਨੂੰ ਬੱਸ ਚੋਂ ਬਾਹਰ ਕੱਢਿਆ ਕਿਤੇ ਵੱਖ-ਵੱਖ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਇਲਾਜ ਲਈ ਦਾਖਲ ਕਰਵਾਇਆ। ਦੱਸਿਆ ਜਾ ਰਿਹਾ ਕਿ 15 ਦੇ ਕਰੀਬ ਸਵਾਰੀਆਂ ਜ਼ਖਮੀ ਹਨ, ਜਿਸ ਵਿੱਚ ਬੱਸ ਅਤੇ ਕੰਡਕਟਰ ਅਤੇ ਡਰਾਈਵਰ ਦੀ ਲੱਤ ਟੁੱਟ ਗਈ ਹੈ। ਇਸ ਵਿੱਚ ਲੜਕੀ ਦਾ ਵੀ ਚੂਲਾ ਟੁੱਟ ਗਿਆ ਦੱਸਿਆ ਜਾ ਰਿਹਾ ਹੈ। ਬਾਕੀ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਜਦੋਂ ਬੱਸ ਹਾਦਸਾਗ੍ਰਸਤ ਹੋਈ ਤਾਂ ਅਸੀਂ ਉੱਥੇ ਮੌਕੇ ਤੇ ਪਹੁੰਚੇ, ਕਿਉਂਕਿ ਬਹੁਤ ਵੱਡੇ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਵੇਖਿਆ ਤਾਂ ਬੱਸ ਉੱਪਰ ਦਰਖਤ ਡਿੱਗਿਆ ਪਿਆ ਸੀ। ਬੱਸ ਵਿੱਚ ਚੀਕ ਚਿਹਾੜਾ ਪਿਆ ਹੋਇਆ ਸੀ। ਅਸੀਂ ਸਵਾਰੀਆਂ ਨੂੰ ਅਸੀਂ ਬਹੁਤ ਹੀ ਮੁਸ਼ੱਕਤ ਨਾਲ ਬੱਸ ਚੋਂ ਬਾਹਰ ਕੱਢਿਆ। ਇਸ ਮੌਕੇ ਬੱਸ ਦੇ ਪਹਿਲੇ ਡਰਾਈਵਰ ਮਨਜਿੰਦਰ ਸਿੰਘ ਨੇ, ਮੌਜੂਦਾ ਬੱਸ ਕੰਡਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਪਹਿਲਾਂ ਮੈਂ ਇਸ ਬੱਸ ਦਾ ਡਰਾਈਵਰ ਸੀ। ਇਸ ਵਕਤ ਵੀ 100 ਦੇ ਕਰੀਬ ਸਵਾਰੀਆਂ ਹੁੰਦੀਆਂ ਸੀ। ਅਸੀਂ ਕਈ ਵਾਰੀ ਵਿਭਾਗ ਨੂੰ ਲਿਖ ਕੇ ਭੇਜਿਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਫਰੀਦਕੋਟ ਤੋਂ ਇਹ ਹਾਦਸਾ ਵਾਪਰਿਆ ਹੈ। ਵਿਭਾਗ ਦੀ ਜ਼ਿੰਮੇਵਾਰੀ ਹੈ, ਕਿਉਂਕਿ ਬੱਸ ਓਵਰਲੋਡ ਸੀ, ਜਿਸ ਵਿੱਚ ਸਕੂਲ ਦੇ ਵਿਦਿਆਰਥੀ ਤੇ ਵੱਖ-ਵੱਖ ਦਫ਼ਤਰਾਂ ਨੂੰ ਜਾਣ ਵਾਲੇ ਮੁਲਾਜ਼ਮ ਸਨ। ਕਿੰਨੇ ਪਿੰਡਾਂ ਦੇ ਪਿੰਡ ਮੱਲੇਵਾਲ ਤੋਂ ਲੈ ਕੇ ਚੱਲ ਕੇ ਪਟਿਆਲਾ ਜਾਂਦੀ ਹੈ। ਇਸ ਰਸਤੇ ਵਿੱਚ ਕਾਫੀ ਸਟਾਪ ਆਉਂਦੇ ਹਨ। ਇਸ ਵਿੱਚ ਬੱਸ ਦਾ ਡਰਾਈਵਰ ਤੇ ਮੈਂ ਖੁਦ ਫੱਟੜ ਹੋਇਆ ਹਾਂ, ਹੋਰ ਵੀ ਸਵਾਰੀਆਂ ਫੱਟੜ ਹੋਈਆਂ ਹਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਆਪਣਾ ਚਰਨ ਸਿੰਘ ਜੀ।
ਚਰਨ ਸਿੰਘ ਦੀ, ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ?
ਸਰ, ਜਦ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ। ਸਵਾਰੀਆਂ ਸੀ ਮੂਹਰੇ ਟਰੱਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਪਏ ਦੀ ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ ਜੀ।
ਕਿੰਨੇ ਕਿਸੇ ਸਵਾਰੀਆਂ ਜਿਹੜੇ?
ਸਵਾਰੀਆਂ ਤਕਰੀਬਨ 100 ਦੇ ਡੇਢ ਸਵਾਰੀ ਹੈਗੀ ਦੀ ਜੀ।
ਕਪੈਸਿਟੀ ਤਾਂ ਮਤਲਬ 30 35 ਦੀ ਹੈ ਇਹਦੀ?
ਕੰਪੈਸਿਟੀ 52 ਦੀ ਹੈ ਜੀ।
52 ਦੀ?
ਹਾਂਜੀ, 52 ਦੀ।
52 ਦੀ ਓਵਰ 30।
ਹਾਂ, ਸਵਾਰੀ ਓਵਰਲੋਡ ਦੀ ਗਈ।
ਤੇ ਇਹ ਕਿਸ ਵਿੱਚ ਵੱਜੀ, ਦਰਖਤ ਦੇ ਉੱਪਰ?
ਇਹ ਦਰਖਤ 'ਚ ਵੱਜੀ।
ਕਿੰਨੇ ਕੁ ਇੰਜਰਡ ਨੇ, ਪਤਾ ਲੱਗਿਆ ਕੁਛ ਮੌਕੇ ਤੇ ਕੱਟੇ ਜਿਹੜੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ 30 35 ਦੇ ਹੈਗੇ ਨੇ ਜੀ।
30 35?
ਹਾਂ ਜੀ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਰੇ ਐਂਬੂਲੈਂਸ ਲੈ ਕੇ ਗਏ ਨਹੀਂ, ਕੁਛ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ। ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰ ਅੱਗੇ ਕਰਨੇ ਜੀ।
ਪਤਾ ਲੱਗਿਆ ਕਾਰਨ ਕੀ ਸੀ?
ਕਾਰਨ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ। ਇਸ ਤਾਂ ਡਿੱਗੀ ਵੀ ਦੇਖਿਆ ਸੀ, ਉਧਰੋਂ ਭੱਜੇ ਆ ਜਾਨੂੰ ਗਿਰੀ ਪਈ ਦੀ ਬੱਸ ਉਰੇ ਆਉਂਦੇ ਨੇ ਜੀ।
ਅੱਛਾ।
ਹਾਂ ਜੀ।
ਤੁਸੀਂ ਹੋਰ ਕੀ ਦੇਖਿਆ ਆ ਕੇ ਇੱਥੇ?
ਆ ਕੇ ਅਸੀਂ ਦੇਖਿਆ, ਅਸੀਂ ਤਾਂ ਆ ਕੇ ਸਵਾਰੀਆਂ ਕੱਢੀਆਂ ਨੇ ਵਿੱਚੋਂ, ਨਾਲ ਜਿਹੜਾ ਲੱਗਿਆ ਪਿਆ ਉਹ ਟਾਹਣੇ ਟੂਣੇ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾ ਦੀਆਂ ਵਿੱਚੋਂ ਹੀ।
ਭਾਜੀ।
ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ।
ਇਹ ਕਿਵੇਂ ਹਾਦਸਾ ਵਾਪਰਿਆ, ਕੁਝ ਪਤਾ ਲੱਗਿਆ?
ਹਾਦਸਾ ਦਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂ ਤਾਂ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ। 140 40 ਇਹ 'ਚ ਸਵਾਰੀਆਂ ਹੁੰਦੀਆਂ ਨੇ। 140 ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਇਹ 52 ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ?
ਹਾਂ, ਓਵਰਲੋਡ ਕਰਕੇ। 138 38 ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ। 15 ਦਿਨ ਮੈਂ ਚਲਾਈ ਆ ਗੱਡੀ ਇਹ। ਅੱਜ ਮੈਂ ਛੁੱਟੀ ਦੇ ਦੀ ਡਰਾਈਵਰ ਪੀਸੀ 3 ਦਰਸ਼ਨ ਦੀ।
ਅੱਛਾ।
ਹਾਂਜੀ।
ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ ਹੈ।
ਫਿਰ ਜਿਹੜੀ ਅਣਗਹਿਲੀ ਤਾਂ ਮਤਲਬ ਜਿਹੜੇ ਸਰਕਾਰ ਦੇ, ਹਾਂ, ਮੈਂ
ਮਹਿਕਮੇ ਦੀ ਹੈ ਜੀ, ਧੱਕਾ ਕਰਦੀ ਹੈ ਸ਼ਰੇਆਮ। 52 ਸੀਟਾਂ ਪਾਸ ਹੈ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ, ਦੱਸੋ ਤੁਸੀਂ ਮੈਨੂੰ। 138 ਸਵਾਰੀਆਂ ਅਲਾਊਡ ਹੈਗੀਆਂ ਨੇ। ਕੋਈ ਅਫਸਰ, ਐਮਡੀ, ਜੀਐਮ ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ।
ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਛੇਤੀ ਹੁੰਦੀ ਹੈ।
ਖਨੌੜਾ ਅੱਡਾ, ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀ ਚੜ੍ਹਦੀ ਨਹੀਂ ਆ। ਪਿੰਡਾਂ ਵਾਲੇ ਖੜੇ ਨੇ, ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ। ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਗੱਡੀ ਦੀ ਹਾਲਤ ਦੇਖ ਲਓ, ਤੁਸੀਂ ਆਪੇ ਦੇਖਦੇ ਹੋ।
ਰੂਟ ਕਿੰਨੇ ਨੇ ਇਸ?
ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ, ਖੰਨੇੋਂ ਪਟਿਆਲੇ, ਪਟਿਆਲੇੋਂ ਖੰਨੇ, ਚੌਸਰ ਲਾਉਂਦੀ ਆ, ਸਾਰਾ ਦਿਨ ਟਾਈਮ ਨਹੀਂ ਹੈ।
ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ?
ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ, ਕਾਲਸਨਾ ਹੋ ਗਿਆ, ਜੱਸੋ ਮਾਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਰੈਸਲ ਹੋ ਗਿਆ। ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜ੍ਹਦੀ ਯਾਰ।
ਜੇ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਰਦਾ।
ਇਹ ਹਾਦਸਾ ਨਹੀਂ?
ਫੇਰ ਨਹੀਂ ਹਾਦਸਾ ਨਹੀਂ, ਗੱਡੀ ਡਰਾਈਵਰ ਸੰਭਾਲ ਲੈਂਦਾ, ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ? 138 ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ ਹੁਣ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ। ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ।
ਅੱਛਾ ਜੀ।
ਓਵਰਲੋਡ, ਡੇਲੀ ਓਵਰਲੋਡ ਜਾਂਦੀ ਹੈ, ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਵੇ ਇਹਦੇ 'ਚ, ਪਤਾ ਹੀ ਹੈ।
ਇਹ ਡਰਾਈਵਰ ਤੇ ਕੰਡਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ, ਕੁਝ ਲੱਗਿਆ ਪਤਾ?
ਉਹਨਾਂ ਦੇ ਤਾਂ ਹਸਪਤਾਲ ਦੇ ਕਨੈਕਟਰ ਦੇ ਟਾਂਕੇ ਲੈ ਕੇ, ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ ਹਸਪਤਾਲ ਹੈ।
ਬਾਕੀ ਸਵਾਰੀਆਂ ਦੇ ਵੀ ਲੱਗੀਆਂ ਹੋਣਗੀਆਂ ਸੱਟਾਂ?
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਹੈ। ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ, ਕੁਝ ਵੀ ਹੋ ਸਕਦਾ ਜੀ, ਇਹ 'ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾਤਰ ਵਿਦਿਆਰਥੀ ਹੁੰਦੇ ਮਾਰਨਿੰਗ?
ਹਾਂਜੀ, ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ।
ਠੀਕ ਹੈ।
ਹਾਂਜੀ, ਧੰਨਵਾਦ ਵੀਰੇ।
ਤੁਹਾਡਾ ਨਾਮ ਕੀ ਹੈ?
ਮਨਿੰਦਰ ਸਿੰਘ ਮੇਰਾ ਨਾਮ ਆ, PCB 502 ਮੇਰਾ ਨੰਬਰ ਹੈ।
ਰਵਿੰਦਰ ਸਿੰਘ ਆ ਸਰ।
ਤੁਸੀਂ ਕਿਉਂ ਬੱਸ ਦੇ?
ਮੈਂ ਕਨੈਕਟਰ ਹਾਂ ਸਰ PRTC।
ਕੀ ਹੋਇਆ? ਹਾਂ।
ਸਰ, ਅਸੀਂ ਨਾ ਖਨੌੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ।
ਹੂੰ
ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ। ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ।
ਹੂੰ
ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ, ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ।
ਹੂੰ
ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹਾਂ ਹਾਂ।
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ, ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਵੀ ਕਮਾਣੇ ਕਮੂਣੇ ਟੁੱਟੇ ਨੇ ਪਤਾ ਲੱਗਿਆ?
ਕਮਾਣੀਆਂ ਟੁੱਟੀਆਂ ਸਰ ਇਹਦੀ।
ਕਿੰਨੀ
ਅੱਛਾ, ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ, ਰੂਟ ਇੱਕ ਆ ਇਹ।
ਹਾਂ, ਇਹ ਸਵਾਰੀ ਵੀ ਬਹੁਤ ਹੀ 100 ਤੋਂ ਉੱਪਰ ਦੀ ਸਵਾਰੀ 100।
100 ਤੋਂ ਕਹਿੰਦੇ 130 35 40 ਹੈਗੇ ਦੀਆਂ।
ਹਾਂ, 110 ਵੀ ਤਾਂ ਹੋਣਗੇ ਸਵਾਰੀ।
ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਜੀ?
ਇਹ ਸਰ ਮੱਲੇ ਵਾਲ ਪਟਿਆਲਾ, 7:10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇ ਵਾਲ।
ਅੱਛਾ ਜੀ।
ਤੇ ਹੋਣਗੇ ਸਰ, 100 ਦੇ ਉੱਪਰ ਹੋਣਗੇ।
ਅੱਜ ਦੀਆਂ ਸਵਾਰੀਆਂ ਕਿੰਨੀਆਂ ਕੁ ਹੋਣਗੀਆਂ ਤੁਹਾਡਾ ਆਈਡੀਆ? 100 ਤੋਂ ਉੱਪਰ।
ਹਾਂਜੀ, ਬਾਕੀ ਮੈਂ ਮਸ਼ੀਨ ਲੱਭ ਰਿਹਾ, ਮੇਰੀ ਮਸ਼ੀਨ ਖੋ ਗਈ।
ਅੱਛਾ ਜੀ। ਅੱਛਾ।
ਉਹ ਜੀ ਟ੍ਰੇਲ ਨਿਕਲਿਆ ਉਹ ਮਸ਼ੀਨ ਜੀ।
ਤੇ ਕਿੰਨੀਆਂ ਕੁ ਇੰਜਰਡ ਨੇ ਤੁਹਾਡੇ, ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸਰ, ਇੱਕ ਕੁੜੀ ਦੇ ਸੱਟ ਲੱਗੀ ਆ ਕਾਫੀ। ਮੇਰਾ ਡਰਾਈਵਰ ਸਾਹਿਬ ਉਹ ਨਾਭੇ ਨੇ, ਉਹ ਪਹਿਲਾਂ ਭਾਰਤ ਭੇਜੇ, ਨਾਭੇ ਭੇਜ ਤੇ ਉਹਦੀ ਲੱਤ ਸ਼ਾਇਦ ਹੋ ਗਈ, ਫ੍ਰੈਕਚਰ ਹੋ ਗਈ।
ਅੱਛਾ ਜੀ। ਅੱਛਾ ਜੀ।
ਕੀ ਲੱਗਦਾ, ਤੁਸੀਂ ਬਾਰ-ਬਾਰ ਲਿਖ ਕੇ ਭੇਜਿਆ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ?
ਉਹ ਤਾਂ ਸਰ ਫਿਰ ਹੁਣ ਗੱਡੀ ਦਾ ਦੇਖਾਂਗੇ ਵੀ ਕੀ ਨੁਕਸਾਨ ਆ, ਉਹਦੇ ਪਤਾ ਲੱਗਾ ਸਾਨੂੰ।
ਨਹੀਂ ਕਦੇ ਮਤਲਬ ਰੂਟ ਹੋਰ ਨਹੀਂ ਲਾਇਆ, ਬੱਸ ਇੱਕੇ ਚੱਲਦੀ ਇੱਥੇ ਬੱਸ?
ਨਹੀਂ, ਬੱਸ ਤਾਂ ਸਹੀ ਚੱਲ ਰਹੀ ਸੀ ਸਰ, ਕਦੇ ਕੋਈ ਚੱਕਰ ਨਹੀਂ।
ਅੱਛਾ, ਸਵੇਰੇ ਸਵੇਰੇ ਘੱਟ ਹੁੰਦੀ ਆ ਸਰਵਿਸ।
ਹਾਂ, ਨਹੀਂ, ਸਵਾਰੀ ਤਾਂ ਠੀਕ ਆ, ਫਿਰ ਗੱਡੀ ਉਹ ਪਿੰਡਾਂ 'ਚ ਆਉਂਦੀ ਨੇ, ਉਹਦੇ ਕਰਕੇ ਫਿਰ ਭਰ ਕੇ ਆਉਂਦੀਆਂ ਨੇ ਗੱਡੀਆਂ ਪਿੰਡਾਂ 'ਚ ਸਰ ਸਾਰੇ।
ਇਹ ਮੱਲੇਵਾਲ ਤੋਂ ਪਟਿਆਲੇ ਦੀ?
ਹਾਂਜੀ, ਪਟਿਆਲੇ ਜਾਂਦੀ ਆ।
ਠੀਕ ਹੈ।
ਕਿੰਨੇ ਕੁ ਇੰਜਰਡ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ?
ਸਵਾਰੀਆਂ ਜੀ ਤਿੰਨ ਚਾਰ ਦੇ ਲੱਗੇ ਨੇ ਸੱਟਾਂ ਕਾਫੀ।
ਅੱਛਾ ਜੀ।
ਇੱਕ ਤਾਂ ਕੁੜੀ ਆ ਗੋਬਿੰਦਪੁਰੀ ਸਰ, ਉਹਦਾ ਚੂਲਾ ਕਹਿੰਦੇ ਨੇ ਵੀ ਸ਼ਾਇਦ ਉਹ ਹੋ ਗਿਆ।
ਹਾਂ। ਅੱਛਾ।
ਇੱਕ ਮੁੰਡਾ ਗੋਬਿੰਦਪੁਰ ਦਾ ਫਰੰਟ ਸੀਟ 'ਤੇ ਬੈਠਾ ਸੀ ਸਰ, ਉਹਦੇ ਮਤਲਬ ਕਾਫੀ ਸੱਟਾਂ ਲੱਗੀਆਂ ਨੇ, ਉਹ ਹਸਪਤਾਲ 'ਚ ਆ, ਉਹ ਵੀ ਰਜਿੰਦਰਾ ਭੇਜਤਾ ਉਹਨਾਂ ਦਾ।
ਹਾਂਜੀ। ਕਿੰਨੇ ਕਿੰਨੇ ਆਈਡੀਆ?
ਘੱਟੋ ਘੱਟ ਜੀ 8-10 ਤਾਂ ਹੋਣਗੀਆਂ।
8-10।
ਹਾਂਜੀ, ਯਾਨੀ ਕਿ ਸੀਰੀਅਸ ਤਾਂ ਤਿੰਨ ਚਾਰ ਕੁ ਨੇ, ਦੋ ਤਿੰਨ ਨੇ।
ਅੱਛਾ ਅੱਛਾ।
ਹਾਂਜੀ।